ਮੇਰੇ ਬੇਟੇ ਨੇ ਹੱਥ ਮਾਰਿਆ, ਬਾਕੀ ਉਹਨਾਂ ਨੂੰ ਪਤਾ। ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ, ਮੇਰਾ ਬੇਟਾ ਭੱਜ ਕੇ ਉਹਨੇ ਪਾਪਾ ਨੂੰ ਅੰਦਰ ਕਰਤਾ, ਪਾਪਾ ਅੰਦਰ ਹੋ ਜਾਓ, ਅੰਦਰ ਹੋ ਜਾਓ ਗੋਲੀਆਂ। ਮੂਹਰੇ ਮੇਰਾ ਸੀਰੀ ਖੜਾ ਸੀਗਾ, ਉਹ ਡਿੱਗ ਪਿਆ, ਉਹ ਟਰੈਕਟਰ ਦੇ ਥੱਲੇ ਡਿੱਗ ਗਿਆ। ਮੁੜ ਕੇ ਉਹ ਪਤਾ ਨਹੀਂ ਉਹਨਾਂ ਦਾ ਜਾਂ ਇੱਕ ਵਾਰ ਖਾਲੀ ਗਿਆ ਜਾਂ ਕੀ ਹੋਇਆ ਕੀ ਨਹੀਂ। ਮੇਰੇ ਹਸਬੈਂਡ ਨੇ ਜਾ ਕੇ ਇੱਕਦਮ ਗੇਟ ਬੰਦ ਕਰ ਲਿਆ, ਮਗਰ ਹੀ ਮੈਂ ਚਲੀ ਗਈ। ਮੈਂ ਟਰੈਕਟਰ ਦੇ ਪਿੱਛੇ ਲੁੱਕ ਗਈ ਜਦੋਂ ਫਾਇਰ ਕਰਦੇ ਪਏ ਸੀ। ਮੇਰੇ ਹਸਬੈਂਡ ਗੇਟ ਦੇ ਨਾਲ ਹੋ ਗਏ। ਅਸੀਂ ਇੱਕਦਮ ਗੇਟ ਬੰਦ ਕਰ ਲਿਆ। ਜਦੋਂ ਗੇਟ ਬੰਦ ਕੀਤਾ, ਉਹਨਾਂ ਨੇ ਗੇਟ ਦੇ ਅੰਦਰ ਦੀ ਵੀ ਫਾਇਰ ਕੀਤੇ। ਉਹ ਜਿਹੜਾ ਫਾਇਰ ਉਹਨਾਂ ਨੇ ਕੀਤਾ, ਜਦੋਂ ਮੈਂ ਉਹ ਗੇਟ ਧੱਕਦੇ ਸੀ ਅੰਦਰ ਨੂੰ ਵੀ ਖੋਲ੍ਹੋ, ਅਸੀਂ ਜ਼ੋਰ ਲਾ ਕੇ ਦੋਨਾਂ ਜਣਿਆਂ ਨੇ ਗੇਟ ਬੰਦ ਕਰ ਲਿਆ। ਜਦੋਂ ਗੇਟ ਦੇ ਉਹਨਾਂ ਨੇ ਬਾਹਰ ਦੀ ਗੋਲੀਆਂ ਚਲਾਈਆਂ, ਉਹ ਗੇਟ ਦੇ ਵਿੱਚ ਦੀ ਮੇਰੇ ਗੋਲੀ ਵੱਜੀ।
ਮੋਗਾ ਦੇ ਪਿੰਡ ਕਪੂਰੇ ਵਿੱਚ ਦੇਰ ਰਾਤ ਚੱ-ਲੀ-ਆਂ ਗੋ-ਲੀ-ਆਂ, ਇੱਕ ਵਿਅਕਤੀ ਦੀ ਮੌਤ, ਇੱਕ ਔਰਤ ਹੋਈ ਜ਼ਖਮੀ। ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ, ਮਾਮਲੇ ਦੀ ਕਰ ਰਹੇ ਹਨ ਜਾਂਚ। ਉੱਥੇ ਹੀ ਪੂਰੀ ਜਾਣਕਾਰੀ ਨੂੰ ਇਕੱਤਰ ਕਰਦੇ ਹੋਏ ਸੂਤਰਾਂ ਮੁਤਾਬਕ ਪਤਾ ਚੱਲਿਆ ਹੈ ਕਿ ਪਿੰਡ ਕਪੂਰੇ ਦੇ ਵਿੱਚ ਇੱਕ ਘਟਨਾ ਸਾਹਮਣੇ ਆਈ ਹੈ, ਜਿੱਥੇ ਦੇਰ ਸ਼ਾਮ ਇੱਕ ਸਵਿਫਟ ਕਾਰ ਵਿੱਚ ਦੋ ਨੌਜਵਾਨ ਇੱਕ ਘਰ ਤੇ ਗੋਲੀਆਂ ਚਲਾ ਦਿੰਦੇ ਹਨ। ਇਸ ਘਟਨਾ ਵਿੱਚ ਘਰ ਵਿੱਚ ਕੰਮ ਕਰਨ ਵਾਲੇ ਰਾਜਕੁਮਾਰ ਔਰ ਬਿੱਟੂ ਦੀ ਗੋਲੀ ਲੱਗਣ ਕਾਰਨ ਮੌਤ ਹੋ ਜਾਂਦੀ ਹੈ, ਜਦਕਿ ਹਰਮਨਦੀਪ ਕੌਰ ਜ਼ਖਮੀ ਹੋ ਜਾਂਦੀ ਹੈ। ਔਰਤ ਨੂੰ ਇਲਾਜ ਲਈ ਮੋਗਾ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਮੋਗਾ ਦੇ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਉੱਥੇ ਹੀ ਹਸਪਤਾਲ ਵਿੱਚ ਪਹੁੰਚੇ ਡੀਐਸਪੀ ਲਵਦੀਪ ਸਿੰਘ ਨੇ ਦੱਸਿਆ ਕਿ ਕੁਝ ਲੋਕ ਕਪੂਰੇ ਪਿੰਡ ਦੇ ਮਨਜੀਤ ਸਿੰਘ ਦੇ ਘਰ ਸਵਿਫਟ ਕਾਰ ਤੇ ਆਏ ਅਤੇ 7-8 ਗੋਲੀਆਂ ਚਲਾਈਆਂ, ਜਿਸ ਵਿੱਚ ਇੱਕ ਗੋਲੀ ਔਰਤ ਨੂੰ ਲੱਗੀ ਅਤੇ ਇੱਕ ਗੋਲੀ ਉਹਨਾਂ ਦੇ ਘਰ ਵਿੱਚ ਕੰਮ ਕਰਨ ਵਾਲਾ ਰਾਜ ਕੁਮਾਰ ਨੂੰ ਲੱਗ ਗਈ, ਜਿਸ ਦੀ ਮੌਤ ਹੋ ਗਈ। ਉਹਨਾਂ ਕਿਹਾ ਕਿ ਅਸੀਂ ਮਾਮਲੇ ਦੀ ਜਾਂਚ ਕਰ ਰਹੇ ਹਾਂ, ਅਜੇ ਤੱਕ ਕੋਈ ਦੁਸ਼ਮਣੀ ਦਾ ਮਾਮਲਾ ਸਾਹਮਣੇ ਨਹੀਂ ਆਇਆ, ਉਹ ਅਣਪਛਾਤੇ ਲੋਕ ਸਨ। ਅਸੀਂ ਟੀਮਾਂ ਬਣਾ ਦਿੱਤੀਆਂ ਹਨ, ਜਲਦੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਰਿਪੋਰਟ।
ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ?
ਮੇਰਾ ਨਾਮ ਹਰਮਨਦੀਪ ਕੌਰ ਹੈ।
ਭੈਣੇ, ਹਸਪਤਾਲ ਪਹੁੰਚੇ, ਕੀ ਮਾਮਲਾ ਕੀ ਹੈ?
ਮੈਂ ਕਪੂਰਿਆਂ ਤੋਂ ਹਾਂ। ਮੇਰੇ ਗੋਲੀ ਵੱਜੀ ਹੈਗੀ। ਕੋਈ ਦੋ ਅਣਪਛਾਤੇ ਬੰਦੇ ਸੀ, ਮੈਨੂੰ ਨਹੀਂ ਪਤਾ ਕੌਣ ਸੀਗੇ। ਉਹ ਗੋਲੀਆਂ ਸਾਡੇ ਘਰੇ ਮਾਰ ਕੇ ਗਏ ਆ। ਪਹਿਲਾਂ ਸਾਡੇ ਵੱਡੇ ਗੇਟ 'ਚ ਆਏ, ਕਹਿੰਦੇ ਤੁਹਾਡੇ ਘਰ ਵਾਲਾ ਹੈਗਾ? ਮੈਂ ਕਿਹਾ ਹੈ ਨਹੀਂ ਗਾ। ਇਹ ਇੰਨੇ ਨੂੰ ਉੱਧਰੋਂ ਆ ਗਏ। ਮੈਂ ਕਿਹਾ ਤੁਸੀਂ ਉੱਧਰਲੇ ਗੇਟ ਆ ਜਾਓ, ਛੋਟੇ ਗੇਟ। ਮੇਰਾ ਬੇਟਾ ਵੀ ਬਾਹਰ ਹੀ ਖੜਾ। ਮੈਂ ਏਕਮ ਨੂੰ ਕਿਹਾ, ਮੈਂ ਕਿਹਾ ਏਕਮ ਜਾ ਤੂੰ ਗੇਟ ਉੱਧਰਲਾ ਨਾ ਗੇਟ ਖੋਲ੍ਹਿਆ, ਕੋਈ ਆਇਆ ਆਪਣੇ ਘਰੇ। ਮੇਰੇ ਹਸਬੈਂਡ ਅੰਦਰ ਫੋਨ ਸੁਣੀ ਜਾਂਦੇ ਛੋਟੇ ਗੇਟ ਦੇ ਨਾਲ ਹੀ। ਜਦੋਂ ਮੇਰੇ ਬੇਟੇ ਨੇ ਗੇਟ ਖੋਲ੍ਹਿਆ, ਮੈਂ ਆ ਕੇ ਰਸੋਈ 'ਚ ਬਹਿ ਗਈ। ਜਦੋਂ ਉਹਨਾਂ ਨੇ ਗੇਟ ਖੋਲ੍ਹਿਆ ਤਾਂ ਮੇਰੇ ਬੇਟੇ ਨੇ ਦੇਖਿਆ ਵੀ ਉਹਨਾਂ ਕੋਲ ਪਿਸਤੌਲ ਕੱਢਣ ਲੱਗੇ। ਜਦੋਂ ਇੱਦਾਂ ਕਰਕੇ ਮੇਰੇ ਬੇਟੇ ਨੇ ਹੱਥ ਮਾਰਿਆ, ਬਾਕੀ ਉਹਨਾਂ ਨੂੰ ਪਤਾ। ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ, ਮੇਰਾ ਬੇਟਾ ਭੱਜ ਕੇ ਉਹਨੇ ਪਾਪਾ ਨੂੰ ਅੰਦਰ ਕਰਤਾ, ਪਾਪਾ ਅੰਦਰ ਹੋ ਜਾਓ, ਅੰਦਰ ਹੋ ਜਾਓ ਗੋਲੀਆਂ। ਮੂਹਰੇ ਮੇਰਾ ਸੀਰੀ ਖੜਾ ਸੀਗਾ, ਉਹ ਡਿੱਗ ਪਿਆ, ਉਹ ਟਰੈਕਟਰ ਦੇ ਥੱਲੇ ਡਿੱਗ ਗਿਆ। ਮੁੜ ਕੇ ਉਹ ਪਤਾ ਨਹੀਂ ਉਹਨਾਂ ਦਾ ਜਾਂ ਇੱਕ ਵਾਰ ਖਾਲੀ ਗਿਆ ਜਾਂ ਕੀ ਹੋਇਆ ਕੀ ਨਹੀਂ। ਮੇਰੇ ਹਸਬੈਂਡ ਨੇ ਜਾ ਕੇ ਇੱਕਦਮ ਗੇਟ ਬੰਦ ਕਰ ਲਿਆ, ਮਗਰ ਹੀ ਮੈਂ ਚਲੀ ਗਈ। ਮੈਂ ਟਰੈਕਟਰ ਦੇ ਪਿੱਛੇ ਲੁੱਕ ਗਈ ਜਦੋਂ ਫਾਇਰ ਕਰਦੇ ਪਏ ਸੀ। ਮੇਰੇ ਹਸਬੈਂਡ ਗੇਟ ਦੇ ਨਾਲ ਹੋ ਗਏ। ਅਸੀਂ ਇੱਕਦਮ ਗੇਟ ਬੰਦ ਕਰ ਲਿਆ। ਜਦੋਂ ਗੇਟ ਬੰਦ ਕੀਤਾ, ਉਹਨਾਂ ਨੇ ਗੇਟ ਦੇ ਅੰਦਰ ਦੀ ਵੀ ਫਾਇਰ ਕੀਤੇ। ਉਹ ਜਿਹੜਾ ਫਾਇਰ ਉਹਨਾਂ ਨੇ ਕੀਤਾ, ਜਦੋਂ ਮੈਂ ਉਹ ਗੇਟ ਧੱਕਦੇ ਸੀ ਅੰਦਰ ਨੂੰ ਵੀ ਖੋਲ੍ਹੋ, ਅਸੀਂ ਜ਼ੋਰ ਲਾ ਕੇ ਦੋਨਾਂ ਜਣਿਆਂ ਨੇ ਗੇਟ ਬੰਦ ਕਰ ਲਿਆ।
ਜਦੋਂ ਗੇਟ ਦੇ ਉਹਨਾਂ ਨੇ ਬਾਹਰ ਦੀ ਗੋਲੀਆਂ ਚਲਾਈਆਂ, ਉਹ ਗੇਟ ਦੇ ਵਿੱਚ ਦੀ ਮੇਰੇ ਗੋਲੀ ਵੱਜੀ।
ਕਾਹਦੇ ਤੇ ਆਏ ਸੀ ਭੈਣੇ ਉਹ?
ਉਹ ਆਏ ਸੀਗੇ ਗੱਡੀ ਤੇ ਜੀ।
ਕਿੰਨੇ ਜਣੇ ਸੀ?
ਉਹ ਦੋ, ਇੰਨਾ ਨਹੀਂ ਪਤਾ, ਇੱਕ ਬੰਦਾ ਹੀ ਆਇਆ ਸੀ, ਪਰ ਮੈਨੂੰ ਲੱਗਦਾ ਕਿ ਅੰਦਰ ਬੈਠੇ ਸੀ ਗੱਡੀ ਦੇ ਵਿੱਚ ਬੰਦੇ। ਹਾਂ, ਉਹ ਜਦੋਂ ਖਿੜਕੀ ਉਹਨਾਂ ਨੇ ਖੋਲ੍ਹੀ, ਉਹ ਮੇਰੇ ਕੋਲੇ ਆਇਆ ਬੰਦਾ, ਮੈਨੂੰ ਆ ਕੇ ਪੁੱਛਣ ਲੱਗ ਗਿਆ, ਤੁਹਾਡੇ ਹਸਬੈਂਡ ਹੈਗੇ ਆ? ਮੈਂ ਕਿਹਾ ਨਹੀਂ, ਹੈ ਨਹੀਂ ਗੇ। ਕਿਉਂਕਿ ਮੈਨੂੰ ਲੱਗਦਾ ਸੀ ਸ਼ਕਲੋਂ ਬੰਦੇ, ਕਿਉਂਕਿ ਹਨੇਰਾ ਸੀਗਾ, ਮੈਂ ਲਾਈਟ ਵੀ ਨਾ ਛੱਡੀ, ਕਿਉਂਕਿ ਸਾਡੇ ਕੈਮਰਾ ਜਗ ਜਗ ਜਾਂਦਾ, ਉਹਦੇ ਚਾਨਣ ਨਾਲ ਮੈਂ ਦੇਖਿਆ, ਮੈਂ ਬੰਦਾ ਪਛਾਣ ਸਕਦੀ ਹਾਂ। ਉਹਨਾਂ ਨੇ ਮੈਨੂੰ ਪੁੱਛਿਆ ਵੀ ਆ।
ਮੂੰਹ ਬੰਨਿਆ ਹੋਇਆ ਸੀ ਉਹਨਾਂ ਦਾ?
ਨਹੀਂ, ਮੂੰਹ ਨਹੀਂ ਬੰਨੇ ਹੋਏ ਸੀ ਉਹਨਾਂ ਦੇ, ਐਂ ਹੀ ਸੀਗਾ।
ਕੋਈ ਰੰਜਿਸ਼ ਹੈ ਤੁਹਾਡੀ ਪਹਿਲਾਂ ਕੋਈ ਸੁਣਾ ਕੋਈ?
ਮੈਨੂੰ ਪਤਾ ਨਹੀਂ ਜੀ, ਰੰਜਿਸ਼ ਤਾਂ ਸਾਡੀ ਹੈਗੀ, ਉਹ ਹੈਗੀ ਪਿੰਡ 'ਚ ਵੀ ਹੈਗੀ ਆ, ਪਰ ਹੁਣ ਪਤਾ ਨਹੀਂ ਵੀ ਕੌਣ ਹੈਗੇ ਕੌਣ ਨਹੀਂ ਗੇ।
ਕਿੰਨੇ ਜਣੇ ਤੇ ਫਾਇਰ ਵੱਜੇ ਤੁਹਾਡੇ?
ਇੱਕ ਤਾਂ ਮੇਰੇ ਜੀ, ਇੱਕ ਸਾਡੇ ਸੀਰੀ ਦੇ ਆ। ਉਹ ਪਤਾ ਨਹੀਂ ਹੁਣ ਕਿਵੇਂ ਆ ਕਿਵੇਂ ਨੇ, ਮੈਨੂੰ ਤਾਂ ਉਹਦਾ ਕੁਛ ਨਹੀਂ ਪਤਾ ਵਿਚਾਰੇ ਦਾ, ਉਹ ਮੇਰੇ ਹਸਬੈਂਡ ਹੀ ਦੱਸ ਸਕਦੇ ਆ। ਹਾਂ, ਮੇਰੇ ਗੋਡੇ ਤੇ ਆ।
ਕੋਈ ਪਹਿਚਾਣ ਨਹੀਂ ਹੋਈ ਤੁਹਾਨੂੰ ਉਹਨਾਂ ਦੇ?
ਮੈਂ ਦੇਖ ਕੇ ਪਹਿਚਾਣ ਲੂੰਗੀ ਉਹਨਾਂ ਨੂੰ।
ਘਰੇ ਕੈਮਰੇ ਲੱਗੇ ਤੁਹਾਡੇ?
ਹਾਂਜੀ, ਸਾਡੇ ਘਰੇ ਕੈਮਰੇ ਲੱਗੇ ਹੋਏ ਆ।
ਵਿੱਚ ਗੋਲੀ ਚੱਲੀ ਹੈ, ਕੀ ਮਾਮਲਾ ਕੀ ਹੈ, ਕਾਰਨ?
ਮਨਜੀਤ ਸਿੰਘ ਨਾਂ ਦਾ ਵਿਅਕਤੀ ਹੈ, ਸਨ of Gurdev Singh, ਪਿੰਡ ਕਪੂਰੇ ਦਾ। ਉਹਦੇ ਅੱਜ ਗੱਡੀ ਚਿੱਟੇ ਰੰਗ ਦੀ ਇਟਿਓਸ ਸੀ, ਉਹਦੇ ਤੇ ਆਏ ਆ ਕੋਈ ਅਣਪਛਾਤੇ ਬੰਦੇ, ਜਿਨ੍ਹਾਂ ਨੇ ਗੋਲੀ ਚਲਾਈ ਹੈ ਤੇ ਉਹਦੇ 'ਚ ਉਹ ਤੇ ਬਚ ਗਿਆ, ਪਰ ਉਹਦੇ ਨਾਲ ਅਕਸਰ ਕੰਮ ਕੁਮ ਕਰਨ ਇੱਕ ਆ ਜਾਂਦਾ ਹੁੰਦਾ ਸੀਗਾ ਰਾਜਕੁਮਾਰ ਨਾਂ ਦਾ ਵਿਅਕਤੀ, ਪਿੰਡ ਦਾ ਹੀ ਹੈ। ਉਹ ਅੱਜ ਕਿਤੇ ਉਹਦੇ ਕੋਲੋਂ ਦਵਾਈ ਵਾਸਤੇ ਪੈਸੇ ਲੈਣ ਆਇਆ ਸੀ ਤੇ ਉਹ ਗੋਲੀ ਜਦੋਂ ਚੱਲੀ ਤੇ ਉਹਦੇ ਉਹ ਗੋਲੀ ਲੱਗ ਗਈ ਉਹਦੇ 'ਚ, ਇੱਕ ਉਹਦੀ ਘਰ ਵਾਲੀ ਦੇ ਗੋਡੇ ਤੇ ਲੱਗੀ ਹੈ ਤੇ ਉੱਪਰ ਮਨਜੀਤ ਸਿੰਘ ਬਚ ਗਿਆ ਬਾਕੀ।
ਮੌਤ ਹੋਈ ਹੈ ਜੀ ਕਿ?
ਹਾਂ, ਰਾਜਕੁਮਾਰ ਜਿਹੜਾ ਸੀਗਾ ਉਹਦੇ ਘਰੇ ਅਕਸਰ ਕੰਮ ਕੁਮ ਕਰਦਾ ਹੁੰਦਾ ਸੀਗਾ ਤੇ ਉਹ ਪੈਸੇ ਲੈਣ ਆਇਆ ਸੀ, ਉਹਦੀ ਮੌਤ ਹੋ ਗਈ ਗੋਲੀ ਵੱਜਣ ਨਾਲ। ਉਹਦੇ ਇਸ ਸਾਈਡ ਤੇ ਵੱਜੀ ਤੇ ਇੱਧਰ ਵੀ ਨਿਕਲ ਗਈ।
ਕਿੰਨੀਆਂ ਗੋਲੀਆਂ ਚੱਲੀਆਂ ਸਰ, ਕਾਰਨ ਕੀ ਰਿਹਾ?
ਉੱਥੇ 6 ਖਾਲੀ ਕਾਰਤੂਸ ਮਿਲੇ ਆ, ਦੋ ਜਿਹੜੇ ਸੀਗੇ ਲਾਈਵ ਮਿਲੇ ਆ ਤੇ ਅੱਠ ਘਰਦਿਆਂ ਦੇ ਮੁਤਾਬਕ ਆ ਵੀ 8-9 ਗੋਲੀਆਂ ਚੱਲੀਆਂ।
ਤੇ ਕਾਰਨ ਕੀ ਰਿਹਾ ਸਰ, ਕੁਝ ਪਤਾ ਲੱਗਾ ਕੌਣ ਲੋਕ ਸੀ?
ਕਾਰਨ ਹਜੇ ਸਟਿਲ ਅਸੀਂ ਆਪਦੀ ਤਫਤੀਸ਼ ਕਰ ਰਹੇ ਹਾਂ। ਟੀਮਾਂ ਬਣਾ ਕੇ ਅਸੀਂ CIA ਦੀਆਂ ਤੇ ਥਾਣੇ ਤੋਂ ਭੇਜੇ ਹੋਏ ਆ, ਅੱਡ ਅੱਡ ਦਿਸ਼ਾਵਾਂ 'ਚ ਕੈਮਰੇ ਚੈੱਕ ਕਰ ਰਹੇ ਆ। ਜਿਵੇਂ ਹੀ ਕੋਈ ਲਾਹੇਵੰਦ ਸੂਚਨਾ ਮਿਲੂ, ਤੁਹਾਨੂੰ ਉਹਦੇ ਨਾਲ ਦੀ ਨਾਲ ਦੇ
ਤੇ ਕਿੰਨੇ ਲੋਕ ਆਏ ਸੀ ਜੀ?
ਤਿੰਨ ਚਾਰ ਜਣੇ।
ਤੇ ਰੰਜਿਸ਼ ਸੀ ਪੁਰਾਣੀ ਉਹਨਾਂ ਦੀ?
ਹਜੇ ਤੱਕ ਇਹ ਆਪ ਹੀ ਸਦਮੇ 'ਚ ਆ, ਹਜੇ ਇਹਦੇ ਦਿਮਾਗ 'ਚ ਕੁਛ ਨਹੀਂ ਆ ਰਿਹਾ ਤੇ ਉਹ ਅਦਰਵਾਈਜ਼ ਉਹ ਕਹਿ ਰਿਹਾ ਵੀ ਸਾਡੀ ਕੋਈ ਇਹੋ ਜਿਹੀ ਕੋਈ ਗੱਲਬਾਤ ਤਾਂ ਹੈ ਨਹੀਂ। ਅੱਗੇ ਤਫਤੀਸ਼ ਦੇਖੋ, ਤਫਤੀਸ਼ ਦਾ ਪਾਰਟ ਆ, ਕੀ ਕੀ ਆਉਂਦਾ।
ਸਰ, ਤੁਸੀਂ ਕਹਿ ਰਹੇ ਸੀ ਪੈਸੇ ਲੈਣ ਆ ਰਹੇ, ਕਿਤੇ ਪੈਸੇ ਦੇ ਕਰਕੇ ਤਾਂ ਨਹੀਂ ਹੋਇਆ?
ਨਹੀਂ, ਉਹ ਤਾਂ 500 ਰੁਪਈਆ ਵੈਸੇ ਹੀ ਲੈਣ ਆਇਆ ਸੀ।
ਕੱਲ ਸ਼ਾਮ ਨੂੰ 20 ਤਰੀਕ ਨੂੰ ਸਾਨੂੰ ਇੱਕ 6:30 ਵਜੇ ਤਕਰੀਬਨ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਕਪੂਰੇ ਦੇ ਵਿੱਚ ਇੱਕ ਇਨਸੀਡੈਂਸ ਹੋਇਆ ਫਾਇਰਿੰਗ ਚੱਲਣ ਦਾ, ਤੇ ਉੱਥੇ ਤੁਰੰਤ ਸਾਡੀ ਟੀਮ ਨੇ, ਐਸਐਚਓ ਸਾਹਿਬ ਨੇ ਤੇ ਮੈਂ ਵੀ ਮੌਕੇ ਤੇ ਗਿਆ। ਮੌਕੇ ਤੇ ਜਦ ਜਾ ਕੇ ਅਸੀਂ ਦੇਖਿਆ ਤੇ ਇੱਕ ਬੰਦਾ ਜਿਹੜਾ ਸੀ ਉਹਦੇ ਗੋਲੀ ਲੱਗੀ ਹੋਈ ਸੀ ਤੇ ਉਹਦੀ ਡੈਥ ਹੋ ਗਈ ਸੀ, ਤੇ ਇੱਕ ਲੇਡੀ ਦੇ ਜਿਹੜੇ ਸੀ ਗੋਡੇ ਦੇ ਵਿੱਚ ਗੋਲੀ ਲੱਗੀ ਹੋਈ ਸੀ। ਉਸ ਤੋਂ ਬਾਅਦ ਤੁਰੰਤ ਅਸੀਂ ਕਾਰਵਾਈ ਕਰਦੇ ਹੋਏ FIR number 18 18/25 under section 103, 109, 61 ਤੇ 25 ਆਰਮ ਐਕਟ ਦੇ ਤਹਿਤ ਅਸੀਂ ਪਰਚਾ ਦਰਜ ਕੀਤਾ। ਉਸ ਤੋਂ ਬਾਅਦ ਤੁਰੰਤ ਅਸੀਂ ਤਫਤੀਸ਼ ਆਰੰਭ ਕੀਤੀ। ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਦੇ ਵਰਕ ਤੇ ਅਸੀਂ ਕਰਦੇ ਹੋਏ ਬੰਦੇ ਅਸੀਂ ਆਇਡੈਂਟੀਫਾਈ ਕਰ ਲਏ ਆ ਤੇ ਜਲਦੀ ਇਹਨਾਂ ਨੂੰ ਅਰੈਸਟ ਕੀਤਾ ਜਾਊਗਾ।
ਇਹਨਾਂ ਦਾ ਸਰ ਆਪਸੀ ਲੈਣਾ ਦੇਣਾ ਕੀ ਸੀਗਾ, ਕਿਸ ਵਜ੍ਹਾ ਨੂੰ ਲੈ ਕੇ ਫਾਇਰਿੰਗ ਹੋਈ ਹੈ?
ਇਹਨਾਂ ਦਾ ਜਿਹੜਾ ਪੈਸਿਆਂ ਦਾ ਲੈਣ ਦੇਣ ਸੀ, ਇਹ ਇਹਨਾਂ ਦਾ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਸੀ। ਕੋਈ ਜਿਹੜਾ ਮਨਜੀਤ ਸਿੰਘ ਖਹਿਰਾ ਸੀ, ਉਹਦਾ ਕਿਸੇ ਦੇ ਨਾਲ ਪੈਸਿਆਂ ਦਾ ਲੈਣ ਦੇਣ ਚੱਲਦਾ ਆ ਰਿਹਾ ਸੀ। ਉਹਦੇ ਸੰਬੰਧ 'ਚ ਹੀ ਇਹ ਕੱਲ ਜਿਹੜੇ ਆ ਇਨਸੀਡੈਂਸ ਹੋਇਆ।